ਚੰਡੀਗੜ੍ਹ ਘੁੰਮਦੇ ਹੋਏ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਾ ਕੇ ਜੇਕਰ ਤੁਸੀਂ ਵੀ ਚਾਹ ਪਾਣੀ ਜਾਂ ਖਾਣਾ ਖਾਂਦੇ ਹੋ ਤਾਂ ਇਹ ਵੀਡੀਓ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ ਤੁਹਾਡੀ ਸਿਹਤ ਦੇ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ ਹੈ। ਦਰਅਸਲ PU ਦੇ ਕੈਂਪਸ ਦੀ ਜੋ ਕੰਟੀਨ ਹੈ, ਉਸ ਦੇ ਵਿੱਚ ਜੋ ਖਾਣਾ ਤਿਆਰ ਕੀਤਾ ਜਾ ਰਿਹਾ ਸੀ, ਉਸ ਦੇ ਵਿੱਚ ਜਦੋਂ ਛਾਪਾ ਪੈਂਦਾ ਹੈ ਤਾਂ ਵਿਦਿਆਰਥੀਆਂ ਦੇ ਵੱਲੋਂ ਇਹ ਛਾਪਾ ਮਾਰਿਆ ਜਾਂਦਾ ਹੈ। ਉਸ ਦੇ ਵਿੱਚ ਕਾਕਰੋਚ, ਇੱਥੋਂ ਤੱਕ ਕਿ ਗਲੇ ਸੜੇ ਹੋਏ ਬੈਂਗਣ ਅਤੇ ਆਲੂਆਂ ਦੇ ਸਮੇਤ ਖਾਣੇ ਦੇ ਵਿੱਚ ਸੁਸਰੀਆਂ ਪਈਆਂ ਹੋਈਆਂ ਸਨ ਤੇ ਉਹ ਖਾਣਾ ਜਿਹੜਾ ਹੈ ਪਲੇਟਾਂ ਤੇ ਕੋਲੀਆਂ ਦੇ ਵਿੱਚ ਪਾ ਕੇ ਵਿਦਿਆਰਥੀਆਂ ਨੂੰ ਪਰੋਸਿਆ ਜਾ ਰਿਹਾ ਸੀ। ਤਾਂ ਮੌਕੇ ਦੇ ਉੱਤੇ ਜ਼ਬਰਦਸਤ ਹੰਗਾਮਾ ਹੁੰਦਾ ਹੈ ਤੇ ਸਭ ਤੋਂ ਜ਼ਿਆਦਾ ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਜਿਸ ਵੇਲੇ ਵਿਦਿਆਰਥੀਆਂ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ ਕਿ ਆਖਿਰਕਾਰ ਕਿਵੇਂ ਖਾਣੇ ਦੇ ਵਿੱਚੋਂ ਕੋਕਰੋਚ ਅਤੇ ਸੁਸਰੀਆਂ ਚੱਲ ਰਹੀਆਂ ਨੇ, ਤਾਂ ਇਸ ਨੂੰ ਵੇਖ ਕੇ ਕੰਟੀਨ ਵਾਲੇ ਆਪਣੀ ਗਲਤੀ ਮੰਨਣ ਦੀ ਬਜਾਏ ਉਲਟਾ ਵਿਦਿਆਰਥੀਆਂ ਦੇ ਉੱਤੇ ਹੀ ਔਖੇ ਹੁੰਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਵੇਂ ਦਾ ਖਾਣਾ ਜਿਹੜਾ ਹੈ ਲੋਕਾਂ ਦੇ ਨੂੰ ਪਰੋਸਿਆ ਜਾ ਰਿਹਾ ਸੀ, ਵਿਦਿਆਰਥੀਆਂ ਨੂੰ ਸੌਂਪਿਆ ਜਾ ਰਿਹਾ ਸੀ, ਜਿਹੜਾ ਕਿ ਸਿੱਧੇ ਤੌਰ ਤੇ ਉਹਨਾਂ ਦੀ ਸਿਹਤ ਦੇ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ। ਤਾਂ ਆਲੂ ਤੁਸੀਂ ਵੇਖ ਸਕਦੇ ਹੋ ਕਿਵੇਂ ਤੇ ਪੂਰੇ ਤਰੀਕੇ ਦੇ ਨਾਲ ਗਲੇ ਸੜੇ ਹੋਏ ਨੇ, ਪਰ ਇਹਨਾਂ ਆਲੂਆਂ ਦੀ ਵਰਤੋਂ ਜਿਹੜੀ ਹੈ ਵੱਖ-ਵੱਖ ਸਮਾਨ ਬਣਾਉਣ ਦੇ ਵਿੱਚ ਕੀਤੀ ਜਾ ਰਹੀ ਸੀ। ਇਸ ਤੋਂ ਇਲਾਵਾ ਬੈਂਗਣਾਂ ਦਾ ਕੀ ਹਸ਼ਰ ਹੋਇਆ ਪਿਆ, ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇੰਨੇ ਜ਼ਿਆਦਾ ਗਲੇ ਤੇ ਸੜੇ ਹੋਏ ਇਹ ਬੈਂਗਣ ਨੇ, ਪਰ ਇਸ ਦੀਆਂ ਸਬਜ਼ੀਆਂ ਬਣਾ ਕੇ ਵਿਦਿਆਰਥੀਆਂ ਨੂੰ ਦਿੱਤੀਆਂ ਜਾ ਰਹੀਆਂ ਸਨ। ਅਜਿਹੇ ਦੇ ਵਿੱਚ ਜ਼ਿੰਮੇਵਾਰ ਕੌਣ ਹੈ, ਇਸ ਦੀ ਜਾਂਚ ਪੜਤਾਲ ਕਰਨੀ ਬੇਹੱਦ ਲਾਜ਼ਮੀ ਬਣ ਜਾਂਦੀ ਹੈ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਖਾਣਾ ਜਿਹੜਾ ਹੈ ਪੂਰੀ ਤਰ੍ਹਾਂ ਜੋ ਹੈ ਖਰਾਬ ਹੋਇਆ ਪਿਆ, ਕਿਉਂਕਿ ਕਿਤੇ ਕਾਕਰੋਚ ਚੱਲ ਰਹੇ ਨੇ, ਕਿਤੇ ਸਮਾਨ ਖਰਾਬ ਹੋਇਆ ਪਿਆ, ਕਿਤੇ ਸੁਸਰੀਆਂ ਚੱਲ ਰਹੀਆਂ ਨੇ ਤੇ ਅੱਧੀ ਤੋਂ ਜ਼ਿਆਦਾ ਤਾਂ ਸਬਜ਼ੀਆਂ ਤਾਂ ਗਲੀਆਂ ਹੋਈਆਂ ਨੇ। ਤਾਂ ਕਿਵੇਂ ਮਾਹੌਲ ਗਰਮ ਹੁੰਦਾ ਹੈ, ਕਿਵੇਂ ਵਿਦਿਆਰਥੀ ਜਦੋਂ ਇਹ ਸਭ ਦੇਖਦੇ ਨੇ, ਉਹਨਾਂ ਦੇ ਵੱਲੋਂ ਕੰਟੀਨ ਵਾਲਿਆਂ ਨੂੰ ਸਵਾਲ ਕੀਤੇ ਜਾਂਦੇ ਨੇ। ਤਾਂ ਇਸ ਦਰਮਿਆਨ ਗਰਮ ਹੋਏ ਕੰਟੀਨ ਵਾਲੇ ਕੀ ਕੁਝ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਗਾਜਰਾਂ ਨੇ ਜੀ।
ਇਹ ਮੈਮ ਕਿੱਥੋਂ?
ਤੇ ਮਾਮਾ ਮੀਆਂ ਵਾਲੀ ਦੁਕਾਨ ਤੋਂ ਮਿਲੇ ਨੇ। ਦੁਕਾਨ ਵਾਲੇ ਕਹਿੰਦੇ ਸਿੱਟਣ ਲੱਗੇ ਸੀ, ਬੈਗ 'ਚ ਸਿੱਟਣ ਲੱਗੇ ਸੀ, ਪਰ ਸਿੱਟਣ ਵਾਲੀ ਚੀਜ਼ ਫ੍ਰਿਜ 'ਚ ਕੌਣ ਸਾਂਭ ਕੇ ਰੱਖਦਾ ਹੈ? ਫ੍ਰਿਜ 'ਚ ਜਿੰਨੀਆਂ ਵੀ ਸਬਜ਼ੀਆਂ ਨੇ, ਸਾਰੀਆਂ ਨੂੰ ਉੱਲੀ ਲੱਗੀ ਹੋਈ ਹੈ, ਸਾਰੀਆਂ ਖਰਾਬ ਨੇ।
ਇਹ ਜਿੰਨੀਆਂ ਸਾਰੀਆਂ?
ਇਹ ਸਾਰੀਆਂ ਦੁਕਾਨਾਂ 'ਚ ਅਸੀਂ ਅੰਦਰ ਜਾ ਕੇ ਆਏ ਹਾਂ, ਸਾਰੀਆਂ ਦੁਕਾਨਾਂ 'ਚ ਸੁੰਡੀਆਂ ਨਿਕਲ ਰਹੀਆਂ ਨੇ, ਕਾਕਰੋਚਾਂ ਨਾਲ ਭਰੀਆਂ ਹੋਈਆਂ ਨੇ, ਕਾਕਰੋਚਾਂ ਨਾਲ ਭਰੀਆਂ ਹੋਈਆਂ ਨੇ ਦੁਕਾਨਾਂ।
ਕੀੜੇ, ਸੁੰਡੀਆਂ, ਗੁੰਡਾਗਰਦੀ ਕਰਦੇ ਨੇ, ਆਪਣੀ ਮਨਮਰਜ਼ੀ ਦੇ ਰੇਟ ਲਾਉਂਦੇ ਨੇ।
ਇੱਕ ਤਾਂ ਰੇਟ ਇੰਨੇ ਮਹਿੰਗੇ ਨੇ, ਦੂਜਾ ਅਸੀਂ ਸਾਰੀਆਂ ਦੁਕਾਨਾਂ 'ਚ ਜਾ ਕੇ ਆਏ ਹਾਂ, ਕਾਕਰੋਚ ਨਿਕਲ ਰਹੇ ਨੇ, ਸੁੰਡੀਆਂ ਨਿਕਲ ਰਹੀਆਂ ਨੇ, ਸਾਹਮਣੇ ਨਿਕਲੀਆਂ ਨੇ ਸਾਡੇ। ਦੂਜੀ ਗੱਲ, ਜਿਹੜੇ ਮਜ਼ਦੂਰ ਇੱਥੇ ਕੰਮ ਕਰਦੇ ਨੇ, ਉਹਨਾਂ ਦੇ ਕੰਮ ਦੀਆਂ ਹਾਲਤਾਂ ਇੰਨੀਆਂ ਮਾੜੀਆਂ ਨੇ।
ਦੋਸਤੋ, ਜਿੰਨੇ ਵੀ ਇੱਥੇ ਦੋਸਤ ਫਿਰੇ ਫਿਰਦੇ ਹੋ ਤੁਸੀਂ, ਕੋਈ ਦੁਕਾਨ ਤੋਂ ਥਾਲੀ ਫੜ ਰਿਹਾ ਟਰੇ ਦੀ, ਅਸੀਂ ਇਹ ਤੁਹਾਡੇ ਮੂਹਰੇ ਸਬਜ਼ੀਆਂ ਰੱਖ ਰਹੇ ਹਾਂ।
ਭੱਠੀਆਂ ਦੇ ਅੰਦਰ ਹੀ ਉਹ ਕੰਮ ਕਰਦੇ ਨੇ, ਨਾਲ ਭੱਠੀ ਦੇ ਨਾਲ ਬੰਦਾ ਖੜਾ ਹੁੰਦਾ, ਕੋਈ ਵੈਂਟੀਲੇਸ਼ਨ ਨਹੀਂ, ਹਵਾ ਨਹੀਂ ਆਉਂਦੀ, ਕੋਈ ਥਾਂ ਨਹੀਂ, ਇੱਕ ਬੰਦੇ ਦੀ ਖੜਨ ਦੀ ਥਾਂ ਨਹੀਂ ਹੋਗੀ, ਪੰਜ ਪੰਜ ਜਣੇ ਕੰਮ ਕਰਦੇ।
ਤੁਸੀਂ ਸਾਰੇ ਸੁਣਨ ਹੀ ਆਉਣਾ ਤਾਂ ਘੱਟੋ ਘੱਟ ਇਹ ਧਿਆਨ ਨਾਲ ਵੇਖਣ ਜ਼ਰੂਰ ਆਓ ਵੀ ਇੱਥੇ ਇੱਕ ਤਾਂ ਰੇਟ ਜਿਹੜਾ ਲਾਇਆ ਜਾਂਦਾ ਹੈ, ਉਹ ਕਿੰਨਾ ਵੱਧ ਲਾਇਆ ਜਾਂਦਾ ਹੈ।
ਤੁਸੀਂ ਕੈਮਰਾ ਲੈ ਕੇ ਜਾਓ ਅੰਦਰ, ਦੁਕਾਨਾਂ 'ਚ ਜਾ ਕੇ ਜ਼ਰੂਰ ਦੇਖੋ। ਆਹ ਦੇਖੋ, ਇਹ ਸੁੰਡੀਆਂ ਨਿਕਲੀਆਂ, ਆਹ ਦੇਖੋ, ਆਹ ਸੁੰਡੀਆਂ, ਆਹ ਦੇਖੋ, ਆਹ ਸੁੰਡੀ ਹੈ।
ਮਤਲਬ ਆਮ ਜਿਹੜਾ ਡੈਜ਼ਿਗਨੇਟਡ ਰੇਟ ਹੈ, ਉਹਦੇ ਨਾਲੋਂ ਦੁੱਗਣਾ ਤਿੱਗਣਾ ਭਰਦੇ ਆ ਤੇ ਉਸ ਤੋਂ ਬਾਅਦ
ਇਹ ਇੱਧਰ ਇੱਕ ਦੁਕਾਨ ਹੈ ਗੁਰੂ ਤੋਂ ਹੀ, ਉੱਥੋਂ ਮਿਲੀ ਹੈ।
ਅਲੱਗ-ਅਲੱਗ ਦੁਕਾਨਾਂ ਤੋਂ ਇਹ ਚੱਕੇ ਨੇ?
ਖਵਾਇਆ ਕੀ ਜਾਂਦਾ, ਆਹ ਕੀੜੇ ਖਵਾਉਂਦੇ ਆ।
ਅਲੱਗ-ਅਲੱਗ ਦੁਕਾਨਾਂ ਤੋਂ ਮਿਲੀਆਂ ਨੇ। ਕਾਕਰੋਚ ਫਿਰਦੇ ਨੇ, ਬਹੁਤ ਗੰਦਗੀ ਹੈ ਇੱਥੇ।
ਆ ਮੜਿਆ ਇੱਥੇ ਇੱਥੇ ਰੱਖ ਦੋ, ਆ ਜਾਓ।
ਸਾਡੇ ਆਏ ਤੇ ਨੇ ਥੋੜੀ ਸਫਾਈ ਕਰ ਲਈ ਸੀ, ਪਰ ਹਜੇ ਵੀ ਬਹੁਤ ਮਾੜਾ ਹਾਲ ਹੈ। ਅੰਦਰ ਜਾ ਕੇ ਤੁਸੀਂ ਜ਼ਰੂਰ ਦੇਖੋ, ਕੈਮਰਾ ਲੈ ਕੇ ਜਾਓ ਅੰਦਰ।
ਸ਼ਿਕਾਇਤ ਕੀਤੀ ਹੈ ਪ੍ਰਸ਼ਾਸਨ ਨੂੰ?
ਹਾਂਜੀ, ਅਸੀਂ ਕਰ ਰਹੇ ਹਾਂ ਜੀ ਪ੍ਰਸ਼ਾਸਨ ਨਾਲ ਗੱਲ।
ਤੁਹਾਨੂੰ ਸਾਰਿਆਂ।